ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਜਪ ਆਦ ਸਚ ਜੁਗਾਦ ਸਚ ਹੈ ਭੀ ਸਚ, ਨਾਨਕ ਹੋਸੀ ਭੀ ਸਚ। ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀਓ, ਆਪ ਵਡਭਾਗੇ ਹੋ, ਸਤ ਸੰਗਤ ਦੀਆਂ ਘੜੀਆਂ ਪ੍ਰਾਪਤ ਕਰ ਰਹੇ ਹੋ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਹਜ਼ੂਰੀ 'ਚ ਜੁੜ ਬੈਠੇ ਹੋ। ਦੁਕਾਲੰਗ ਪ੍ਰਨਾਸੀ ਦਿਆਲੰਗ ਸਰੂਪੇ ਸਦਾ ਅੰਗ ਸੰਗੇ ਅਭੰਗੰਗ ਵਿਭੂਤੇ ਵਾਲੀਏ ਕੁਲ ਆਲਮ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਬਖਸ਼ਿਸ਼ ਕੀਤਾ ਹੋਇਆ ਨਾਰਾ। ਸਿਰ ਝੁਕਾ ਕੇ ਹੱਥ ਜੋੜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀਓ, ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਮੁਖਾਰਬਿੰਦ ਚੋਂ ਉਚਾਰਨ ਕੀਤੀ ਹੋਈ ਗੁਰਬਾਣੀ ਸ੍ਰੀ ਸੁਖਮਨੀ ਸਾਹਿਬ ਜੀ ਦੀ ਆਪ ਕਥਾ ਸਰਵਣ ਕਰ ਰਹੇ ਹੋ। ਸਤਿਗੁਰਾਂ ਦੀ ਮਹਾਨ ਕਿਰਪਾ ਹੋਈ ਆ ਪੰਜਵੀਂ ਅਸ਼ਟਪਦੀ ਦੀ ਆਪ ਸਮੂਹ ਸੰਗਤਾਂ ਨੇ ਕੱਲ ਨੂੰ ਚੌਥੀ ਪੌੜੀ ਸਰਵਣ ਕੀਤੀ ਸੀ। ਆਓ ਅੱਜ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਪੰਜਵੀਂ ਅਸ਼ਟਪਦੀ ਦੀ ਪੰਜਵੀਂ ਪੌੜੀ ਵਿੱਚ ਕੀ ਫਰਮਾ ਰਹੇ ਨੇ, ਸਰਵਣ ਕਰੀਏ ਜੀ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਮਿਥਿਆ ਸ਼ਰਵਣ ਪਰ ਨਿੰਦਾ ਸੁਣਹਿ, ਮਿਥਿਆ ਹਸਤ ਪਰ ਦਰਬ ਕੋ ਹਿਰਹਿ, ਮਿਥਿਆ ਸ਼ਰਵਣ ਪਰ ਨਿੰਦਾ ਸੁਣਹਿ।
ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਅੱਜ ਫਰਮਾਨ ਕਰਦੇ ਹਨ ਕਿ ਮਿੱਥਿਆ ਸਰਵਣ ਪਰ ਨਿੰਦਾ ਸੁਨਹਿ। ਇਹ ਜੋ ਸਾਨੂੰ ਸਤਿਗੁਰਾਂ ਨੇ, ਸਰਵਣ ਦਾ ਅਰਥ ਹੈ ਕਿ ਕੰਨ, ਤੇ ਜਿਹੜੇ ਸਤਿਗੁਰਾਂ ਨੇ ਸਾਨੂੰ ਕੰਨ ਦਿੱਤੇ ਹੋਏ ਨੇ, ਸਤਿਗੁਰ ਕਹਿੰਦੇ ਨੇ ਕਿ ਇਹ ਵੀ ਤੁਸੀਂ ਜਿਸ ਕੰਨਾਂ ਨੇ ਪ੍ਰਭੂ ਪਰਮੇਸ਼ਰ ਅਕਾਲ ਪੁਰਖ ਦਾ ਨਾਮ ਸਰਵਣ ਕਰਨਾ ਸੀ, ਉਸ ਪਰਮੇਸ਼ਰ ਅਕਾਲ ਪੁਰਖ ਦੀ ਉਸਤਤ ਸਰਵਣ ਕਰਨੀ ਸੀ, ਪਰ ਉਸ ਕੰਨਾਂ ਨੂੰ ਤੁਸੀਂ ਪਰ ਨਿੰਦਾ ਸੁਣਹੇ, ਪਰਾਈ ਨਿੰਦਾ ਸੁਣਨ ਦੇ ਵਿੱਚ ਰਸਾਂ ਦੇ ਵਿੱਚ ਲਾਇਆ ਹੋਇਆ ਹੈ।
ਮਿਥਿਆ ਹਸਤ ਪਰ ਦਰਬ ਕੋ ਹਿਰਹਿ।
ਸਤਿਗੁਰ ਕਹਿੰਦੇ ਨੇ ਕਿ ਹੱਥ ਤੇ ਦਰਬ, ਦਰਬ ਦਾ ਅਰਥ ਹੈ ਧਨ ਦੌਲਤਾਂ, ਖਿਰੇ ਦਾ ਅਰਥ ਹੈ ਕਿ ਉਸ ਨੂੰ ਚੁਰਾਉਂਦਾ ਹੈ। ਤੇ ਮਿਥਿਆ ਹਸਤ ਪਰ ਦਰਬ ਕੋ ਹਿਰਹਿ, ਤੇ ਇਹਨਾਂ ਹੱਥਾਂ ਨੂੰ ਪਰਾਏ ਧਨ ਦੇ ਨਾਲ ਚੁਰਾਉਣਾ ਕੀਤਾ ਹੈ ਤੇ ਉਹ ਵੀ ਨਾਸਵੰਤੀ ਹਨ, ਇਹ ਵੀ ਹੱਥ ਵੀ ਇੱਥੇ ਨਹੀਂ ਰਹਿਣੇ, ਜਿਹੜਾ ਧਨ ਚੁਰਾਉਣਾ ਤੇ ਉਹ ਵੀ ਨਹੀਂ ਰਹਿਣਾ।
ਮਿਥਿਆ ਨੇਤਰ ਪੇਖਤ ਪਰ ਤਰੈ ਰੂਪਾਦ।
ਸਤਿਗੁਰ ਫਰਮਾਉਂਦੇ ਹਨ, ਮਿਥਿਆ ਨੇਤਰ ਪੇਖਤ ਪਰ ਤ੍ਰੇ ਰੂਪਾਦ। ਪਰ ਕੀ ਪਰਾਈਆਂ ਇਸਤਰੀਆਂ, ਮਿਥਿਆ ਨੇਤਰ ਪੇਖਤ ਪਰ ਤਰੇ, ਤਰੇ ਦਾ ਅਰਥ ਹੈ ਕਿ ਇਸਤਰੀ। ਇਸ ਕਰਕੇ ਤੂੰ ਕਹਿੰਦੇ ਕਿ ਪਰਾਈਆਂ ਇਸਤਰੀਆਂ ਵੱਲ, ਜਿਵੇਂ ਉਹਨਾਂ ਦੇ ਸੋਹਣੇ ਰੂਪ ਵੱਲ ਵੇਖਣਾ ਕਰਦਾ ਹੈ, ਇਹ ਤੇਰੇ ਨੇਤਰ ਤੇ ਨਾ ਸੋਹਣੀਆਂ ਇਸਤਰੀਆਂ ਨਸਫਰੀ ਹਨ, ਇਹ ਵੀ ਇੱਥੇ ਰਹਿਣਾ ਨਹੀਂ, ਇਹ ਨਾਸਵੰਤ ਹਨ।
ਮਿਥਿਆ ਰਸਨਾ ਭੋਜਨ ਅੰਨ ਸਵਾਦ।
ਸਤਿਗੁਰ ਕਹਿੰਦੇ ਨੇ ਕਿ ਜਿਸ ਜੀਭ ਦੇ ਨਾਲ, ਰਸਨਾ ਦੇ ਨਾਲ ਛੱਤੀ ਪ੍ਰਕਾਰ ਦੇ ਭੋਜਨਾਂ ਨਾਲ ਸਵਾਦ ਲੈਂਦਾ ਹੈ, ਹੋਰ ਆਪਣੇ ਪਾਉਂਦਾ ਹੈ, ਖਿਡਾਉਂਦਾ ਹੈ, ਸਵਾਦ ਸਵਾਦ ਦੇ ਨਾਲ ਇਹਨਾਂ ਨੂੰ ਭੋਜਨ ਛਕਦਾ ਹੈ, ਇਸ ਜੀਭ ਦੇ ਨਾਲ ਰਸ ਮਾਣਦਾ ਹੈ। ਸਤਿਗੁਰ ਕਹਿੰਦੇ ਇਹ ਜੀਭ ਵੀ ਮਿੱਥਿਆ ਨਹੀਂ ਰਹਿਣੀ, ਇਹ ਵੀ ਨਾਸਵੰਤ ਹੈ।
ਮਿਥਿਆ ਚਰਨ ਪਰ ਵਿਕਾਰ ਕੋ ਧਾਵ ਹੈ।
ਤੇ ਚਰਨ ਇਹ ਜਿਹੜੇ ਤੇਰੇ ਪੈਰ ਵੀ ਆ, ਇਹ ਵਿਕਾਰਾਂ ਵੱਲ ਬਹੁਤ ਦੌੜ ਦੌੜ ਕੇ, ਭੱਜ ਭੱਜ ਕੇ ਜਾਂਦੇ ਨੇ ਵਿਸ਼ਾ ਵਿਕਾਰਿਆਂ ਵੱਲ। ਤੇ ਸਤਿਗੁਰ ਕਹਿੰਦੇ ਹਨ ਕਿ ਇਹ ਵੀ ਮਿੱਥਿਆ ਹੀ ਹਨ, ਇਹ ਵੀ ਨਸਫਲੀ ਹਨ, ਇਹ ਵੀ ਟਿਕੇ ਨਹੀਂ ਰਹਿਣੇ।
ਮਿਥਿਆ ਮਨ ਪਰ ਲੋਭ ਲੁਭਾਵ ਹੈ।
ਤੇ ਸਤਿਗੁਰ ਕਹਿੰਦੇ ਜਿਹੜਾ ਮਨ ਕਰਕੇ ਤੂੰ ਲੋਭ ਕਰਦਾ ਹੈ, ਤੇ ਲੋਭ ਦੇ ਵਿੱਚ ਫਸਿਆ ਹੋਇਆ ਕਈਆਂ ਦਾ ਧਨ ਚੁਰਾਉਂਦਾ ਹੈ, ਜੋ ਕੁਝ ਕਹਿੰਦਾ ਹੈ ਕਿ ਇਹ ਵੀ ਮੇਰਾ, ਇਹ ਵੀ ਮੇਰਾ। ਜਿਸ ਤਰ੍ਹਾਂ ਅੱਗੇ ਵੀ ਤੁਸੀਂ ਸਾਖੀ ਸੁਣੀ ਆ ਕਿ ਦੋ ਤਿੰਨ ਚੋਰ ਸਨ, ਕਿਸੇ ਸ਼ਾਹੂਕਾਰ ਦਾ ਘਰੇ ਲੁੱਟਣ ਗਏ, ਬੈਗ ਭਰ ਕੇ ਲੈ ਆਂਦਾ। ਫਿਰ ਉਹਨਾਂ ਨੇ ਤਿੰਨਾਂ ਨੇ ਕਿਹਾ ਕਿ ਕੁਝ ਖਾ ਪੀ ਲੈਣਾ ਚਾਹੀਦਾ ਆ। ਇਸੇ ਤਰ੍ਹਾਂ ਹੀ ਸਤਿਗੁਰ ਕਹਿੰਦੇ ਹਨ ਕਿ ਉਹ ਚੋਰਾਂ ਨੇ ਜਿਹੜਾ ਕਿ ਜਦੋਂ ਉਹਨਾਂ ਨੇ ਕੁਝ ਖਾਣ ਪੀਣ ਬਾਰੇ ਸੋਚਿਆ, ਹੁਣ ਇਹ ਹਰ ਇੱਕ ਦੇ ਮਨ ਦੇ ਵਿੱਚ ਡਰ ਹੈ ਕਿ ਜੇ ਮੈਂ ਚਲਾ ਗਿਆ ਤੇ ਦੋਨੋਂ ਕਿਸੇ ਪੈਸੇ ਨਾ ਰੱਖ ਲੈਣ ਮਗਰੋਂ ਮੇਰੇ। ਤੇ ਫਿਰ ਉਹ ਇੱਕ ਕਹਿੰਦਾ ਹੈ ਕਿ ਅਸੀਂ ਦੋ ਜਣੇ ਰਾਖੀ ਕਰਾਂਗੇ ਤੇ ਇੱਕ ਜਣਾ ਧਨ ਲਿਆਓ, ਇੱਕ ਜਣਾ ਕੁਝ ਖਾਣ ਵਾਸਤੇ ਲਿਆਓ। ਇੱਕ ਜਣਾ ਹੁਣ ਦੁਕਾਨ ਤੇ ਕੁਝ ਖਾਣ ਵਾਸਤੇ ਲੈਣ ਗਿਆ ਆ, ਇਹਨਾਂ ਦੇ ਸਿਰ ਦੇ ਉੱਤੇ ਲੋਭ ਮੰਡਰਾਉਂਦਾ ਆ। ਜਿਹੜੇ ਦੋ ਉੱਥੇ ਬੈਠੇ ਨੇ ਉਹ ਕਹਿੰਦੇ ਕਿ ਅਸੀਂ ਉਸ ਨੂੰ ਧਨ ਨਹੀਂ ਦੇਣਾ ਜਿਹੜਾ ਲੁੱਟ ਕੇ ਲਿਆਂਦਾ ਹੈ। ਤੇ ਜਿਹੜਾ ਉਹ ਖਾਣ ਵਾਸਤੇ ਕੁਝ ਲੈਣ ਵਾਸਤੇ ਗਿਆ ਹੈ ਵੀ ਉਹ ਕਹਿੰਦਾ ਕਿ ਮੇਰੇ ਨੂੰ ਮਗਰੋਂ ਇਹਨਾਂ ਨੇ ਕੁਝ ਨਾ ਕੁਝ ਤੇ ਹੇਰਾ ਫੇਰੀ ਕਰਨੀ ਆ, ਪਰ ਮੈਂ ਇਹਨਾਂ ਨੂੰ ਦੋਨਾਂ ਨੂੰ ਇਸ ਖਾਣੇ ਦੇ ਵਿੱਚ ਜ਼ਹਿਰ ਪਾ ਕੇ ਮਾਰ ਦੇਣਾ। ਇਸ ਤਰ੍ਹਾਂ ਉਹ ਖਾਣਾ ਲੈ ਕੇ ਆਇਆ ਤੇ ਉਹਨਾਂ ਦੋਨਾਂ ਨੇ ਵੀ ਆਉਂਦਿਆਂ ਨੂੰ ਤਲਵਾਰਾਂ ਤਿੱਖੀਆਂ ਕੀਤੀਆਂ ਕਿ ਇਸ ਨੂੰ ਆਉਂਦੇ ਨੂੰ ਇਸ ਦਾ ਗਾਟਾ ਲਾਹ ਦੇਣਾ ਹੈ। ਇਸ ਤਰ੍ਹਾਂ ਜਦੋਂ ਉਹ ਚੋਰ ਇੱਕ ਖਾਣਾ ਲੈਣ ਲਈ ਗਿਆ ਤੇ ਦੋ ਰਾਖੀ ਕਰ ਰਹੇ ਨੇ ਧਨ ਦੀ, ਤੇ ਜਦੋਂ ਆਇਆ ਤੇ ਉਹਨਾਂ ਉਸ ਦਾ ਗਾਟਾ ਲਾਹ ਦਿੱਤਾ। ਤੇ ਉਹ ਚੋਰ ਵੀ ਜਿਹੜਾ ਧਨ ਲੈ ਕੇ ਆਇਆ ਸੀ, ਖਾਣਾ ਲੈ ਕੇ ਆਇਆ ਸੀ, ਜੋ ਭੋਜਨ ਸੀ, ਉਸ ਦੇ ਵਿੱਚ ਉਸਨੇ ਜ਼ਹਿਰ ਮਿਲਾਇਆ ਕਿ ਇਹਨਾਂ ਨੂੰ ਮਾਰ ਦੇਣਾ ਤੇ ਉਹ ਧਨ ਸਾਰਾ ਮੈਂ ਸਾਂਭਾਂਗਾ। ਪਰ ਉਹ ਧਨ ਕਿਸੇ ਦੇ ਹੱਥ ਵੀ ਨਹੀਂ ਲੱਗਦਾ, ਕਿਉਂਕਿ ਉਸ ਨੂੰ ਆਉਂਦੇ ਨੂੰ ਉਹ ਮਾਰ ਦਿੰਦੇ ਨੇ। ਤੇ ਜਦੋਂ ਮਾਰ ਕੇ ਬੈਗ ਲੈ ਕੇ ਧਨ ਵਾਲਾ ਲੈ ਚੱਲਦੇ ਨੇ ਤੇ ਕਹਿੰਦੇ ਇਹਨੇ ਖਾਣਾ ਲਿਆਂਦਾ, ਇਹ ਖਾ ਚੱਲੀਏ। ਉਹ ਖਾਣਾ ਖਾਂਦੇ ਨੇ, ਭੋਜਨ ਖਾਂਦੇ ਨੇ ਤੇ ਆਪ ਵੀ ਮਰ ਜਾਂਦੇ ਨੇ। ਇਸ ਕਰਕੇ ਸਤਿਗੁਰ ਸਾਨੂੰ ਸਮਝਾਉਣਾ ਕਰਦੇ ਹਨ ਕਿ ਮਿੱਥਿਆ ਮਨ ਪਰ ਲੋਭ ਲੁਭਾਵ ਕੇ, ਜਿਹੜੇ ਲੋਭੀ ਬੰਦੇ ਨੇ, ਲੋਭ ਦੇ ਵਿੱਚ ਫਸੇ ਹੋਏ, ਉਹ ਲੋਭ ਹੀ ਉਹਨਾਂ ਨੂੰ ਕਿ ਅਸੀਂ ਧਨ ਰੱਖਾਂਗੇ ਤੇ ਖਾਣਾ ਲੈ ਜਾਣ ਵਾਲਾ ਕਹਿੰਦਾ ਸੀ ਕਿ ਅਸੀਂ ਰੱਖਾਂਗੇ, ਪਰ ਤਿੰਨੇ ਹੀ ਮਰ ਗਏ ਨੇ। ਇਸ ਕਰਕੇ ਸਤਿਗੁਰ ਫਰਮਾਉਂਦੇ ਨੇ ਲੋਭੀ ਕਾ ਵਿਸਾਹੁ ਨਾ ਕੀਜੈ ਜੇ ਕਾ ਪਾਰ ਵਸਾਏ। ਤੇ ਸਤਿਗੁਰ ਕਹਿੰਦੇ ਮਿਥਿਆ ਮਨ ਪਰਲੋਭ ਲੁਭਾਵਹਿ, ਪਰ ਇਹ ਤੂੰ ਲੋਭ ਜਿਹੜਾ ਲੁਭਾ ਰਿਹਾ ਹੈ, ਲੁਭਾਏ ਮਾਨ ਹੁੰਦਾ ਹੈ, ਇਹ ਮਨ ਕਰਕੇ ਲੋਭ ਹੈ, ਇਹ ਵੀ ਮਿਥਿਆ ਹੀ ਹੈ, ਇਹ ਵੀ ਨਾਸਵੰਤ ਹੈ, ਇਹ ਨਹੀਂ ਰਹਿਣਾ।
ਮਿਥਿਆ ਤਨ ਨਹੀਂ ਪਰ ਉਪਕਾਰਾ।
ਜਿਹੜਾ ਤਨ, ਜਿਹੜਾ ਸਰੀਰ ਤੈਨੂੰ ਅਕਾਲ ਪੁਰਖ ਵਾਹਿਗੁਰੂ ਨੇ ਦਿੱਤਾ ਹੈ, ਇਸ ਨਾਲ ਤੂੰ ਕਦੇ ਵੀ ਪਰਉਪਕਾਰ ਨਹੀਂ ਕੀਤਾ।
ਮਿਥਿਆ ਬਾਸ ਲੇਤ ਬਿਕਾਰਾ।
ਤੇ ਸਤਿਗੁਰੂ ਕਹਿੰਦੇ ਨੇ ਕਿ ਤੈਨੂੰ ਨੱਕ ਦਿੱਤਾ ਹੈ ਸਤਿਗੁਰਾਂ ਨੇ, ਕਿੰਨਾ ਸੋਹਣਾ ਨੱਕ ਦਿੱਤਾ, ਉਸ ਦੇ ਨਾਲ ਤੂੰ ਵਾਸ਼ਨਾ ਲੈਣਾ, ਪਰ ਵਾਸ਼ਨਾ ਤੂੰ ਵਿਕਾਰਾਂ ਦੀਆਂ ਲੈਣਾ ਆ, ਬੜੇ ਵਧੀਆ ਵਧੀਆ ਤੂੰ ਸੈਂਟ ਲਿਆ ਕੇ ਪਾਉਣਾ ਆ, ਉਹ ਵਿਕਾਰਾਂ ਦੇ ਉੱਤੇ ਵਿਸ਼ੇ ਵਿਕਾਰਾਂ ਨੂੰ ਇਸ ਕਰਕੇ ਆਪਣੇ ਉੱਤੇ ਤੂੰ ਵਿਸ਼ੇ ਵਿਕਾਰਾਂ ਨੂੰ ਭੋਗਣ ਵਾਸਤੇ ਇਹ ਵਿਕਾਰਾ, ਵਿਕਾਰਾ ਦਾ ਅਰਥ ਹੈ ਵਿਸ਼ੇ ਵਿਕਾਰ, ਤੇ ਇਸ ਦੀਆਂ ਵਾਸ਼ਨਾ ਤੂੰ ਬੜੀਆਂ ਆਨੰਦਿਤ ਮਾਣਦਾ ਹੈ, ਖੁਸ਼ਬਾ ਲੈਂਦਾ ਹੈ, ਇਹ ਵੀ ਨਾਸਵੰਤ ਹਨ।
ਬਿਨ ਬੂਝੇ ਮਿਥਿਆ ਸਭ ਭਏ।
ਤੇ ਸਤਿਗੁਰ ਕਹਿੰਦੇ ਹਨ ਕਿ ਬਿਨ ਬੁੱਝੇ, ਪ੍ਰਭੂ ਪਰਮੇਸ਼ਰ ਅਕਾਲ ਪੁਰਖ ਦੇ ਨਾਮ ਤੋਂ ਬਿਨਾਂ ਬੁੱਝੇ, ਉਸ ਅਕਾਲ ਪੁਰਖ ਦੀ ਰਜ਼ਾ ਨੂੰ ਬੁੱਝੇ ਹੋਏ, ਉਸ ਦਾ ਨਾਮ ਨਾ ਜਿੰਨਾ ਤੱਕ ਅਸੀਂ ਬੁੱਝਿਆ, ਉਸ ਦੀ ਰਜ਼ਾ ਨਾ ਬੁੱਝੀ, ਤੇ ਸਤਿਗੁਰ ਕਹਿੰਦੇ ਮਿਥਿਆ ਸਭ ਭਏ, ਵੀ ਜੇ ਅਸੀਂ ਉਸ ਨੂੰ ਨਾ ਸਮਝੇ, ਬਗੈਰ ਸਮਝੇ ਤੇ ਗੁਰਾਂ ਦੇ ਕਰਤੱਵਾਂ ਇੰਦਰੀਆਂ ਮਿਥਿਆ ਨਿਸਫਲ ਭਏ ਆ। ਇਹ ਸਤਿਗੁਰ ਕਥਨ ਕਰਦੇ ਨੇ ਕਿ ਕੇਵਲ ਸਾਰਿਆਂ ਨੂੰ ਹਰੇ ਭਰੇ ਕਰਨ ਵਾਲੇ ਹਰੀ ਪਰਮੇਸ਼ਰ ਦਾ ਨਾਮ ਹੀ ਲੈਣਾ ਚਾਹੀਦਾ ਹੈ। ਅੱਗੇ ਪੜੋ ਜੀ।
ਸਫਲ ਦੇਹ ਨਾਨਕ ਹਰ ਹਰ ਨਾਮ ਲਏ।
ਤੇ ਸਤਿਗੁਰ ਕਹਿੰਦੇ ਨੇ ਕਿ ਉਹੀ ਦੇਹੀ ਸਫਲ ਹੈ ਜਿਹੜੀ ਪਰਮੇਸ਼ਰ ਅਕਾਲ ਪੁਰਖ ਦਾ ਨਾਮ ਜਪਣਾ ਕਰਦੀ ਹੈ, ਜਿਹੜੀ ਦੇਹੀ ਵਾਹਿਗੁਰੂ ਵਾਹਿਗੁਰੂ ਅੰਮ੍ਰਿਤ ਵੇਲੇ ਉੱਠ ਕੇ ਝਲਾਗੇ ਉੱਠ ਨਾਮ ਜਪ ਨਿਸਬਾਸੁਰ ਆਰਾਧ, ਜਿਹੜੇ ਅਕਾਲ ਪੁਰਖ ਪਰਮੇਸ਼ਰ ਨੂੰ ਆਰਾਧਦੀ ਆ, ਉਹੀ ਸਤਿਗੁਰ ਕਹਿੰਦੇ ਕਿ ਦੇਹੀ ਸਫਲ ਹੈ। ਆਪ ਸਮੂਹ ਸੰਗਤਾਂ ਨੇ ਪੰਜਵੀਂ ਅਸ਼ਟਪਦੀ ਦੀ ਪੰਜਵੀਂ ਪੌੜੀ ਅੱਜ ਸਰਵਣ ਕੀਤੀ, ਬੇਅੰਤ ਹੀ ਪ੍ਰਕਾਰ ਦੀਆਂ ਭੁੱਲਾਂ ਗਲਤੀਆਂ ਹੋਈਆਂ। ਆਪ ਸਾਧ ਸੰਗਤ ਗੁਰੂ ਸਾਹਿਬ ਬਖਸ਼ ਲੈਣ। ਇਸੇ ਤਰ੍ਹਾਂ ਹੀ ਕੱਲ੍ਹ ਨੂੰ ਪੰਜਵੀਂ ਅਸ਼ਟਪਦੀ ਦੀ ਛੇਵੀਂ ਪੌੜੀ ਜੋ ਕਿ ਸਤਿਗੁਰਾਂ ਕਿਰਪਾ ਕਰਨਗੇ, ਆਪ ਕਥਾ ਕਰਵਾਉਣਗੇ, ਆਪ ਜੀ ਨੇ ਸਰਵਣ ਕਰਨੀ ਹੈ। ਬੇਅੰਤ ਪ੍ਰਕਾਰ ਦੀਆਂ ਭੁੱਲਾਂ ਗਲਤੀਆਂ ਸ਼ਬਦ ਦੀ ਵਿਚਾਰ ਕਰਦਿਆਂ, ਗੁਰਬਾਣੀ ਪੜ੍ਹਦੇ ਸੁਣਦਿਆਂ ਆਪ ਸਾਧ ਸੰਗਤ ਗੁਰੂ ਸਾਹਿਬ ਬਖਸ਼ ਲੈਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।